ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਦੋਸਤੋ, ਗੱਲਬਾਤ ਕਰਾਂਗੇ ਅੱਜ ਪੁਰਾਣੇ ਰਾਜਿਆਂ ਦੇ ਬਾਰੇ, ਰਿਆਸਤਾਂ ਦੇ ਬਾਰੇ ਤੇ ਉਹਨਾਂ ਨੂੰ ਅੰਗਰੇਜ਼ ਸਰਕਾਰ ਨੇ ਸਲਾਮੀ ਤਗਮੇ ਜਿਹੜੇ ਉਹਨਾਂ ਨੂੰ ਮਿਲਦੇ ਸੀਗੇ ਉਹਨਾਂ ਦੇ ਬਾਰੇ ਦੱਸਾਂਗੇ ਕਿ ਕਿਉਂ ਮਿਲਦੇ ਸੀ, ਕਿਹੜੇ-ਕਿਹੜੇ ਮਿਲਦੇ ਸੀ ਤੇ ਰਾਜਿਆਂ ਮਹਾਰਾਜਿਆਂ ਦੀਆਂ ਹੋਰ ਵੀ ਬੜੀਆਂ ਦਿਲਚਸਪ ਤੇ ਅਨੋਖੀਆਂ ਕਰਤੂਤਾਂ ਦੱਸਾਂਗੇ ਤੁਹਾਨੂੰ, ਜਿਹੜੀਆਂ ਸੁਣ ਕੇ ਕਹਿ ਲਈਏ ਵੀ ਤੁਸੀਂ ਵੀ ਆਪਣੇ ਮੱਥੇ ਤੇ ਹੱਥ ਮਾਰੋਗੇ ਕਿ ਕੀ ਕੀ ਚੱਕਰਬਾਜ਼ੀ ਇਹ ਪਾਉਂਦੇ ਰਹੇ, ਜਿਹਦੇ ਕਰਕੇ ਆਪਾਂ ਅੰਗਰੇਜ਼ਾਂ ਦੇ ਗੁਲਾਮ ਬਣੇ ਰਹੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਲਾਮੀਆਂ ਅਤੇ ਖਿਤਾਬ ਜਿਹੜੇ ਅੰਗਰੇਜ਼ ਇਹਨਾਂ ਨੂੰ ਦਿੰਦੇ ਸੀਗੇ। ਦੋਸਤੋ, ਬਰਤਾਨਵੀ ਸਰਕਾਰ ਨੇ ਭਾਰਤੀ ਰਿਆਸਤਾਂ ਦੇ ਹਾਕਮਾਂ ਨੂੰ ਆਪਣੀ ਮੁੱਠੀ 'ਚ ਰੱਖਣ ਲਈ ਕਈ ਚਲਾਕੀ ਭਰੇ ਢੰਗ ਅਪਣਾ ਕੇ ਰੱਖੇ ਹੋਏ ਸੀ। ਇਹਨਾਂ ਵਿੱਚੋਂ ਸਭ ਤੋਂ ਖਾਸ ਸੀਗੇ ਜਿਹੜੇ, ਉਹ ਸੀ ਤੋਪਾਂ ਦੀ ਸਲਾਮੀ, ਤਗਮੇ ਤੇ ਖਿਤਾਬ ਦੇਣੇ, ਰਿਆਸਤਾਂ ਦੇ ਪ੍ਰਬੰਧ ਵਿੱਚ ਦਖਲ ਨਾ ਦੇਣਾ ਤੇ ਹਾਕਮਾਂ ਨੂੰ ਰਿਆਸਤ ਦੇ ਖਜ਼ਾਨੇ ਬਾਰੇ ਖੁੱਲ੍ਹੀ ਛੂਟ ਦੇ ਦੇਣੀ। ਰਾਜੇ ਮਹਾਰਾਜੇ ਆਪਣੀ ਪਰਜਾ ਦੀ ਇੱਛਾ ਦੇ ਵਿਰੁੱਧ ਹਕੂਮਤ ਕਰਦੇ, ਆਪਣੀ ਸਨਕ ਮੁਤਾਬਕ ਮੌਤ ਦੀ ਜਾਂ ਤਾਂ ਉਮਰ ਕੈਦ ਦੀ ਸਜ਼ਾ ਦਿੰਦੇ ਤੇ ਰਿਆਸਤ ਦੀ ਦੌਲਤ ਮਨਮਾਨੇ ਢੰਗ ਨਾਲ ਖਰਚ ਕਰਦੇ ਸਨ। 20ਵੀਂ ਸਦੀ ਦੇ ਮੁੱਢ ਤੋਂ ਹੀ ਉਹਨਾਂ ਨੂੰ ਆਪਣੀ ਮਰਜ਼ੀ ਅਨੁਸਾਰ ਰਾਜ ਪ੍ਰਬੰਧ ਚਲਾਉਣ ਲਈ ਅਸੀਮ ਤਾਕਤਾਂ ਦੇ ਦਿੱਤੀਆਂ ਗਈਆਂ। ਕਈ ਮਹਾਰਾਜੇ ਫਰਾਂਸ ਦੇ ਬਾਦਸ਼ਾਹ ਲੂਇਸ 14ਵੇਂ ਵਾਂਗ ਐਲਾਨ ਕਰ ਬੈਠੇ ਕਿ ਮੈਂ ਹੀ ਰਿਆਸਤ ਹਾਂ। ਕਪੂਰਥਲੇ ਦੇ ਮਹਾਰਾਜਾ ਸੀ ਕਪੂਰਥਲੇ ਦਾ, ਉਹ ਕਹਿੰਦਾ ਹੁੰਦਾ ਸੀ ਕਿ ਮੈਂ ਹੀ ਰਿਆਸਤ ਹਾਂ ਤੇ ਮੈਂ ਹੀ ਇਹਦਾ ਇਕੱਲਾ ਮਹਾਰਾਜਾ ਤੇ ਰਿਆਸਤ ਮੇਰੀ ਹੈ। ਰਾਜਿਆਂ ਮਹਾਰਾਜਿਆਂ ਨੂੰ ਕਈ ਖੁਦ ਮੁਖਤਿਆਰ ਅਧਿਕਾਰ ਤੇ ਸਹੂਲਤਾਂ ਹਾਸਲ ਸਨ, ਜੋ ਕਿ ਇੰਗਲੈਂਡ ਦੇ ਬਾਦਸ਼ਾਹ ਨੇ ਉਹਨਾਂ ਨੂੰ ਸੰਧੀਆਂ ਰਾਹੀਂ ਦੇ ਕੇ ਰੱਖੀਆਂ ਹੋਈਆਂ ਸੀ। ਤਾਂ ਬਾਦਸ਼ਾਹ ਇਹਨਾਂ ਸਮਝੌਤਿਆਂ ਤੇ ਕਾਇਮ ਸੀ ਤੇ ਇਹਨਾਂ ਦੀ ਰੱਖਿਆ ਦਾ ਜ਼ਿੰਮੇਵਾਰ ਸੀ। ਚੈਂਬਰ ਆਫ ਪ੍ਰਿੰਸਸ ਦੇ ਚਾਂਸਲਰ ਨੇ ਇੱਕ ਵਾਰੀ ਲੋਕਾਂ 'ਚ ਭਾਸ਼ਣ ਦਿੰਦਿਆਂ ਕਿਹਾ, ਉਹ ਕਹਿੰਦਾ ਕੋਈ ਅਜਿਹੀ ਤਾਕਤ ਨਹੀਂ ਜੋ ਕਦੇ ਵੀ ਸਾਡੇ ਅਧਿਕਾਰਾਂ ਵਿੱਚ ਦਖਲ ਦੇ ਸਕੇ ਤੇ ਉਹਨਾਂ ਬਾਰੇ ਸਵਾਲ ਪੁੱਛ ਸਕੇ। ਹੁਣ ਮਹਾਰਾਣੀ ਵਿਕਟੋਰੀਆ ਨੇ ਆਪਣੇ 1861 ਦੇ ਇੱਕ ਐਲਾਨ 'ਚ ਕਿਹਾ ਕਿ ਰਿਆਸਤਾਂ ਦੇ ਹਾਕਮ ਨਿੱਜੀ ਤੇ ਸਿਆਸੀ ਤੌਰ ਤੇ ਤੋਪਾਂ ਦੀ ਸਲਾਮੀ ਲੈ ਸਕਣਗੇ। ਸਲਾਮੀਆਂ ਵਿੱਚ ਤੋਪਾਂ ਦੀ ਗਿਣਤੀ 9 ਤੋਂ 21 ਤੱਕ ਸੀ। ਇੰਗਲੈਂਡ ਦੇ ਬਾਦਸ਼ਾਹ ਤੇ ਮਹਾਰਾਣੀ ਨੂੰ 101 ਤੋਪਾਂ ਦੀ ਸਲਾਮੀ ਦਿੱਤੀ ਜਾਂਦੀ ਸੀ। ਜਨਮ ਦਿਨ, ਤਾਜਪੋਸ਼ੀ ਇਹੋ ਜਿਹੇ ਮੌਕਿਆਂ ਤੇ ਸ਼ਾਹੀ ਸਲਾਮੀ 31 ਤੋਪਾਂ ਦੀ ਹੁੰਦੀ ਸੀ। ਮਲਕਾ ਜਾਂ ਰਾਜਮਾਤਾ ਦੇ ਜਨਮ ਦਿਨ ਤੇ ਜਾਂ ਐਲਾਨ ਵਾਲੇ ਦਿਨ ਵੀ 31 ਤੋਪਾਂ ਦੀ ਸਲਾਮੀ ਦੇਣ ਦਾ ਰਿਵਾਜ ਸੀ। ਨਿਜ਼ਾਮ ਹੈਦਰਾਬਾਦ, ਮੈਸੂਰ, ਬੜੌਦਾ, ਕਸ਼ਮੀਰ, ਟਰਾਵਨਕੋਰ ਤੇ ਗਵਾਲੀਅਰ ਰਿਆਸਤਾਂ ਦੇ ਮਹਾਰਾਜਿਆਂ ਨੂੰ 21 ਤੋਪਾਂ ਦੀ ਸਲਾਮੀ ਮਿਲਦੀ ਹੁੰਦੀ ਸੀ। ਇੰਦੌਰ ਦੇ ਮਹਾਰਾਜੇ ਨੂੰ 19 ਤੋਪਾਂ ਦੀ ਸਲਾਮੀ ਦਾ ਹੱਕ ਸੀ, ਪਰ ਉਹ ਆਪਣੀ ਰਿਆਸਤ ਵਿੱਚ 21 ਤੋਪਾਂ ਦੀ ਸਲਾਮੀ ਲੈ ਸਕਦਾ ਸੀ। ਮਹਾਰਾਜਾ ਜੋਧਪੁਰ, ਭਰਤਪੁਰ, ਬੀਕਾਨੇਰ, ਕੋਟਾ, ਟੋਂਕ, ਬੂੰਦੀ, ਕਰੌਲੀ ਤੇ ਪਟਿਆਲਾ, ਇਹਨਾਂ ਨੂੰ 17 ਤੋਪਾਂ ਦੀ ਸਲਾਮੀ ਦੇ ਹੱਕਦਾਰ ਸੀਗੇ। ਜਿਨ੍ਹਾਂ ਮਹਾਰਾਜਿਆਂ ਨੂੰ 15 ਤੋਪਾਂ ਦੀ ਸਲਾਮੀ ਦਿੱਤੀ ਜਾਂਦੀ ਸੀ, ਉਹ ਸੀਗੇ ਅਲਵਰ, ਦਤੀਆ, ਕਪੂਰਥਲਾ ਤੇ ਨਾਭਾ।
ਜੌੜਾ ਦੇ ਨਵਾਬ ਨੂੰ 13 ਤੋਪਾਂ ਦੀ ਸਲਾਮੀ ਮਿਲਦੀ ਸੀ। ਇਹਨਾਂ ਤੋਂ ਇਲਾਵਾ ਦਰਜਨਾਂ ਹਾਕਮ ਇੱਦਾਂ ਦੇ ਸਨ ਜਿਨ੍ਹਾਂ ਨੂੰ 13, 11 ਤੇ 9 ਤੋਪਾਂ ਦੀ ਸਲਾਮੀ ਮਿਲਦੀ ਹੁੰਦੀ ਸੀ ਤੇ ਨਾਲੇ ਲਗਭਗ 200 ਹਾਕਮ ਇਹੋ ਜਿਹੇ ਵੀ ਸਨ ਜਿਨ੍ਹਾਂ ਨੂੰ ਤੋਪਾਂ ਦੀ ਸਲਾਮੀ ਮਿਲਦੀ ਹੁੰਦੀ ਸੀ। ਹਰ ਵਾਰ ਜਦੋਂ ਵੀ ਵਾਇਸਰਾਏ ਕਿਸੇ ਮਹਾਰਾਜੇ ਦੇ ਸ਼ਾਹੀ ਮਹਿਮਾਨ ਵਜੋਂ ਉਹਦੀ ਰਿਆਸਤ ਵਿੱਚ ਆਉਂਦਾ ਤਾਂ ਮਹਾਰਾਜੇ ਨੂੰ ਉਸ ਨਾਲ ਮੁਲਾਕਾਤ ਲਈ ਜਾਣਾ ਪੈਂਦਾ ਸੀ, ਭਾਵੇਂ ਵਾਇਸਰਾਏ ਉਹਦੇ ਮਹਿਲ ਵਿੱਚ ਠਹਿਰਿਆ ਹੋਵੇ। ਇਸੇ ਤਰ੍ਹਾਂ ਵਾਇਸਰਾਏ ਨੂੰ ਮਹਾਰਾਜੇ ਨਾਲ ਮੁਲਾਕਾਤ ਲਈ ਜਾਣਾ ਪੈਂਦਾ ਸੀ। ਇਹਨਾਂ ਦੋਵੇਂ ਮੌਕਿਆਂ 'ਤੇ ਤੋਪਾਂ ਦਾਗੀਆਂ ਜਾਂਦੀਆਂ ਸੀ। ਵਾਇਸਰਾਏ ਦੇ ਆਉਣ 'ਤੇ 31 ਤੇ ਮਹਾਰਾਜੇ ਵੇਲੇ 21, 19, 15, 11 ਜਾਂ 9, ਇਹ ਮਹਾਰਾਜੇ ਦੀ ਪੋਜੀਸ਼ਨ ਦੇ ਅਨੁਸਾਰ ਚਲਾਈਆਂ ਜਾਂਦੀਆਂ ਸੀ। 21 ਤੋਪਾਂ ਦੀ ਸਲਾਮੀ ਵਾਲੇ ਮਹਾਰਾਜੇ ਨੂੰ ਖਾਸ ਸਹੂਲਤਾਂ ਮਿਲਦੀਆਂ ਸੀ ਤੇ ਤੋਪਾਂ ਦੀ ਗਿਣਤੀ ਅਨੁਸਾਰ ਉਹਨਾਂ ਦੀਆਂ ਸਹੂਲਤਾਂ ਦੀ ਗਿਣਤੀ ਵੀ ਘਟਦੀ ਵੱਧਦੀ ਰਹਿੰਦੀ ਸੀ। ਵਾਇਸਰਾਏ ਦੇ ਸਰਕਾਰੀ ਦੌਰੇ ਸਮੇਂ 21 ਤੋਪਾਂ ਦੀ ਸਲਾਮੀ ਲੈਣ ਵਾਲਾ ਮਹਾਰਾਜਾ ਆਪਣੇ ਮਹਿਲ ਦੇ ਡਰਾਇੰਗ ਰੂਮ ਦੇ ਦਰਵਾਜ਼ੇ 'ਤੇ ਉਹਦਾ ਸਵਾਗਤ ਕਰਦਾ ਸੀ, ਜਦੋਂ ਕਿ 11 ਤੋਪਾਂ ਵਾਲਾ ਹਾਕਮ ਪੋਰਚ ਵਿੱਚ ਕਾਰ ਜਾਂ ਸ਼ਾਹੀ ਬੱਗੀ 'ਚੋਂ ਉਤਰਦਿਆਂ ਸਾਰ ਵਾਇਸਰਾਏ ਨੂੰ ਮਿਲਦਾ ਸੀ। 9 ਤੋਪਾਂ ਦੀ ਸਲਾਮੀ ਵਾਲੇ ਮਹਾਰਾਜੇ ਕਈ ਮੀਲ ਤੱਕ ਜਾ ਕੇ ਵਾਇਸਰਾਏ ਜਾਂ ਉਹਦੇ ਨੁਮਾਇੰਦਿਆਂ ਦਾ ਸਵਾਗਤ ਕਰਦੇ ਸਨ, ਜਦੋਂ ਕਿ ਇਸ ਤੋਂ ਵੀ ਘੱਟ ਸਲਾਮੀਆਂ ਵਾਲੇ ਆਪਣੀ ਰਿਆਸਤ ਦੀ ਹੱਦ 'ਤੇ ਜਾ ਕੇ ਸਵਾਗਤ ਕਰਨਾ ਪੈਂਦਾ ਸੀ ਇਹਨਾਂ ਨੂੰ। ਆਪਣੇ ਮਹਿਲ ਤੱਕ ਉਹਦੇ ਨਾਲ ਆਉਂਦੇ ਸੀ। ਸਰਕਾਰੀ ਦਰਬਾਰਾਂ ਤੇ ਸਰਕਾਰੀ ਦਾਵਤਾਂ ਵੇਲੇ ਉਹਨਾਂ ਦੇ ਬੈਠਣ ਦਾ ਪ੍ਰਬੰਧ ਸਲਾਮੀ ਦੇ ਅਨੁਸਾਰ ਹੀ ਕੀਤਾ ਜਾਂਦਾ ਸੀ, ਭਾਵੇਂ ਇਹ ਵਾਇਸਰਾਏ ਦੀ ਰਿਹਾਇਸ਼ 'ਤੇ ਹੋਵੇ ਜਾਂ ਉਹਨਾਂ ਦੀ ਆਪਣੀ ਰਿਆਸਤ ਵਿੱਚ। ਤਾਂ ਜਰਮਨੀ ਦਾਸ ਕਹਿੰਦਾ ਕਿ 18 ਅਪ੍ਰੈਲ 1936 ਨੂੰ ਭਾਰਤੀ ਮਹਾਰਾਜਿਆਂ ਨੇ ਜਦੋਂ ਲਾਰਡ ਅਤੇ ਲੇਡੀ ਵਿਲਿੰਗਟਨ ਨੂੰ ਨਵੀਂ ਦਿੱਲੀ ਦੇ ਹੋਟਲ ਇੰਪੀਰੀਅਲ ਦੇ ਵਿੱਚ ਦਾਵਤ ਦਿੱਤੀ ਸੀ ਤਾਂ ਬੈਠਣ ਦੇ ਪ੍ਰਬੰਧ ਨੂੰ ਲੈ ਕੇ ਬੜੀ ਗੰਭੀਰ ਸਥਿਤੀ ਪੈਦਾ ਹੋ ਗਈ। ਚੈਂਬਰ ਆਫ ਪ੍ਰਿੰਸਸ ਦੇ ਚਾਂਸਲਰ ਨੇ ਉਸ ਦਾਵਤ ਦੇ ਪ੍ਰਬੰਧ ਦੀ ਜ਼ਿੰਮੇਵਾਰੀ ਜਰਮਨੀ ਦਾਸ ਨੂੰ ਸੌਂਪੀ ਗਈ ਸੀ। ਤਾਂ ਦਾਵਤ ਤੋਂ ਕਈ ਹਫ਼ਤੇ ਪਹਿਲਾਂ ਜਰਮਨੀ ਦਾਸ ਹੋਟਲ ਇੰਪੀਰੀਅਲ 'ਚ ਠਹਿਰਿਆ ਤੇ ਬੈਠਣ ਦੇ ਪ੍ਰਬੰਧ ਲਈ ਇੱਕ ਉਹਨੇ ਖਾਕਾ ਬਣਾਇਆ, ਕਿਉਂਕਿ ਰਿਵਾਜ ਅਨੁਸਾਰ ਉਹ ਖਾਕੇ ਪਹਿਲਾਂ ਵਾਇਸਰਾਏ ਤੋਂ ਮਨਜ਼ੂਰ ਕਰਵਾਏ ਜਾਂਦੇ ਸੀ। ਤਾਂ ਉਹਨੇ ਮਰਿਆਦਾ ਅਤੇ ਮਾਨ ਸਨਮਾਨ ਦੇ ਅਨੁਸਾਰ ਸਾਰੇ ਹਾਕਮਾਂ ਨੂੰ ਵਾਇਸਰਾਏ ਦੀ ਕੁਰਸੀ ਤੋਂ ਦੂਰ ਨੇੜੇ ਬਿਠਾਉਣ ਦਾ ਪ੍ਰਬੰਧ ਕੀਤਾ। ਤਾਂ ਜਰਮਨੀ ਦਾਸ ਮਹਾਰਾਜਾ ਪਟਿਆਲਾ ਨੂੰ ਬੀਕਾਨੇਰ ਦੇ ਮਹਾਰਾਜੇ ਤੋਂ ਪਹਿਲਾਂ ਜਗ੍ਹਾ ਦਿੱਤੀ ਇਹਨੂੰ, ਭਾਵੇਂ ਦੋਨਾਂ ਨੂੰ 19 ਤੋਪਾਂ ਦੀ ਸਲਾਮੀ ਮਿਲਦੀ ਸੀਗੀ। ਮਹਾਰਾਜਾ ਪਟਿਆਲਾ ਉਦੋਂ ਚੈਂਬਰ ਆਫ ਪ੍ਰਿੰਸਸ the chancellor ਸੀ। ਬੀਕਾਨੇਰ ਦਾ ਮਹਾਰਾਜਾ ਖਾਕਾ ਦੇਖਦੇ ਹੀ ਗੁੱਸੇ ਨਾਲ ਪਾਗਲ ਹੋ ਗਿਆ ਔਰ ਸਿੱਧਾ ਵਾਇਸਰਾਏ ਕੋਲ ਜਾ ਪਹੁੰਚਿਆ। ਵਾਇਸਰਾਏ ਨੇ ਜਰਮਨੀ ਦਾਸ ਤੇ ਮਹਾਰਾਜਾ ਪਟਿਆਲਾ ਨੂੰ ਸੱਦ ਲਿਆ। ਕਾਫੀ ਦਲੀਲਬਾਜ਼ੀ ਤੋਂ ਬਾਅਦ ਵਾਇਸਰਾਏ ਨੇ ਜਦੋਂ ਦੇਖਿਆ ਕਿ ਦੋਵੇਂ ਮਹਾਰਾਜੇ ਆਪੋ ਆਪਣੀ ਗੱਲ ਤੇ ਅੜੇ ਹੋਏ ਹੈ, ਤਾਂ ਵਾਇਸਰਾਏ ਨੇ ਫੈਸਲਾ ਕੀਤਾ ਕਿ ਦੋਵੇਂ ਮਹਾਰਾਜੇ ਮੁੱਖ ਮੇਜ਼ ਦੀ ਥਾਂ ਇੱਕ ਪਾਸੇ ਲੱਗੇ ਮੇਜ਼ ਤੇ ਬੈਠਣਗੇ। ਇਸ ਤੋਂ ਦੋਵੇਂ ਮਹਾਰਾਜੇ ਨਿਰਾਸ਼ ਹੋ ਗਏ।
ਇਸ ਘਟਨਾ ਕਾਰਨ ਮਹਾਰਾਜਾ ਬੀਕਾਨੇਰ ਦੇ ਨਾਲ ਜਰਮਨੀ ਦਾਸ ਦੇ ਸਬੰਧ ਜਿਹੜੇ ਸੀਗੇ, ਇਹ ਵੀ ਕੁੜੱਤਣ ਭਰੇ ਹੋ ਗਏ। ਪਰ ਮਹਾਰਾਜਾ ਪਟਿਆਲਾ ਨੇ ਜਰਮਨੀ ਦਾਸ ਨੂੰ ਸ਼ਾਬਾਸ਼ੀ ਦਿੱਤੀ। ਸਲਾਮੀ ਦੀਆਂ ਤੋਪਾਂ ਦੀ ਗਿਣਤੀ ਵਧਾਉਣ ਲਈ ਮਹਾਰਾਜਿਆਂ ਵਿਚਕਾਰ ਆਪਸੀ ਖਿੱਚੋਤਾਣ ਵੀ ਕਹਿੰਦੇ ਲਗਾਤਾਰ ਚੱਲਦੀ ਰਹਿੰਦੀ ਸੀ, ਜਿਹਦੇ ਕਾਰਨ ਵਾਇਸਰਾਏ ਤੇ ਪੋਲੀਟੀਕਲ ਅਫਸਰਾਂ ਦੀ ਲੱਤ ਉੱਤੇ ਰਹਿੰਦੀ ਸੀ। ਕੋਈ ਮਹਾਰਾਜਾ ਜਦੋਂ ਢਾਲਾਂ ਜਾਂ ਰਿਸ਼ਵਤਾਂ ਦੇ ਕੇ ਕਿਸੇ ਪੋਲੀਟੀਕਲ ਅਫਸਰ ਨੂੰ ਖੁਸ਼ ਕਰ ਲੈਂਦਾ ਸੀ ਤਾਂ ਸਲਾਮੀਆਂ ਦੀ ਗਿਣਤੀ ਵਧਾ ਦਿੱਤੀ ਜਾਂਦੀ। ਕਦੇ ਕਦਾਈਂ ਅਜਿਹਾ ਮੌਕਾ ਵੀ ਆਉਂਦਾ ਕਿ ਕਿਸੇ ਹਾਕਮ ਦੀ ਸਲਾਮੀ ਵਧਾਉਣ ਨਾਲ ਸਾਰੀ ਤਰਤੀਬ ਵਿਗੜ ਜਾਣ ਦਾ ਡਰ ਪੈਦਾ ਹੋ ਜਾਂਦਾ ਸੀ। ਇਹੀ ਜਿਹੀ ਹਾਲਤ ਵਿੱਚ ਪੋਲੀਟੀਕਲ ਅਫਸਰ ਉਸ ਹਾਕਮ ਦੀ ਨਿੱਜੀ ਸਲਾਮੀ ਦੀ ਗਿਣਤੀ ਵਧਾ ਦਿੰਦੇ, ਜਿਹਦੇ ਨਾਲ ਉਹ ਸੰਤੁਸ਼ਟ ਹੋ ਜਾਂਦਾ ਤੇ ਕਿਸੇ ਤਰ੍ਹਾਂ ਦਾ ਹੰਗਾਮਾ ਵੀ ਨਾ ਹੁੰਦਾ। ਤਾਂ ਇਹ ਸਲਾਮੀਆਂ ਜੋ ਰਾਜਿਆਂ ਮਹਾਰਾਜਿਆਂ ਲਈ ਸ਼ਾਨ ਦਾ ਪ੍ਰਤੀਕ ਸਨ ਤੇ ਜਿਨ੍ਹਾਂ ਤੇ ਉਹ ਪੂਰਾ ਮਾਣ ਕਰਦੇ ਸਨ, ਉਹਨਾਂ ਲਈ ਤਿੱਖੇ ਕੰਡੇ ਬਣ ਗਈਆਂ ਔਰ ਇਹਨਾਂ ਨੇ ਗੋਲਮੇਜ਼ ਕਾਨਫਰੰਸ ਤੇ ਸੰਘੀ ਵਿਧਾਨ ਸਭਾ ਦਾ ਢਾਂਚਾ ਤੋੜ ਕੇ ਰੱਖਤਾ। ਜਦੋਂ 21 ਤੋਪਾਂ ਦੀ ਸਲਾਮੀ ਵਾਲੀਆਂ ਪੰਜ ਵੱਡੀਆਂ ਰਿਆਸਤਾਂ ਬਹੁ ਵੋਟ ਤਰੀਕੇ ਦੀ ਮੰਗ ਕਰਨ ਲੱਗੀਆਂ ਤਾਂ ਛੋਟੀਆਂ ਤੇ ਵਿਚਕਾਰਲੀਆਂ ਰਿਆਸਤਾਂ ਇਹਨਾਂ ਸਲਾਮੀਆਂ ਨੂੰ ਕੋਸਣ ਲੱਗ ਪਈਆਂ। ਘੱਟ ਸਲਾਮੀਆਂ ਵਾਲੇ ਮਹਾਰਾਜਿਆਂ ਨੇ ਵੱਡੀਆਂ ਰਿਆਸਤਾਂ ਨੂੰ ਵਿਧਾਨ ਸਭਾ ਦੇ ਵਿੱਚ ਵਿਸ਼ੇਸ਼ ਰੁਤਬਾ ਦੇਣ ਵਿਰੁੱਧ ਰੌਲਾ ਪਾ ਲਿਆ ਤੇ ਦਲੀਲ ਦਿੱਤੀ ਕਿ ਸਲਾਮੀਆਂ ਦੀ ਸ਼ਰਤ ਤਸੱਲੀ ਬਖਸ਼ ਨਹੀਂ ਤੇ ਭੇਦਭਾਵ ਪੈਦਾ ਕਰਨ ਵਾਲੀ ਹੈ। ਕਾਰਵਾਈ ਦੇ ਸੰਖੇਪ ਵੇਰਵੇ ਦੇ ਵਿੱਚ ਮਹਾਰਾਜਾ ਬੀਕਾਨੇਰ ਨੇ ਫਿਰ ਭਾਰਤੀ ਰਿਆਸਤਾਂ ਦੇ ਸੰਘੀ ਵਿਧਾਨ ਸਭਾ ਵਿੱਚ ਨੁਮਾਇੰਦਗੀ ਦੇ ਸਵਾਲ ਤੇ ਆਪਣੇ ਵਿਚਾਰ ਵੀ ਪ੍ਰਗਟ ਕੀਤੇ ਸੀ। ਹੁਣ ਸਲਾਮੀਆਂ ਦੀ ਗੱਲ ਕਰਦੇ ਹਾਂ, ਪਰ ਇਸ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੋਪਾਂ ਦੀ ਸਲਾਮੀ ਨਹੀਂ ਲੈਂਦੇ ਰਹੇ ਮਹਾਰਾਜੇ, ਇਹ ਹੈ ਤਾਂ ਗੁਲਾਮੀ ਦੀ ਪ੍ਰਤੀਕ ਸੀਗਾ ਇਹ ਇੱਕ ਤਰ੍ਹਾਂ ਦਾ, ਭਾਵੇਂ ਸਲਾਮੀਆਂ ਲੈਂਦੇ ਸੀਗੇ ਉਹ, ਪਰ ਸਾਰਾ ਕੁਝ ਕੰਟਰੋਲ ਇੰਗਲੈਂਡ ਦੀ ਮਹਾਰਾਣੀ ਦੇ ਅੰਡਰ ਸੀ। ਇੰਗਲੈਂਡ ਦੇ ਬਾਦਸ਼ਾਹ ਤੋਂ ਖਿਤਾਬ ਅਤੇ ਤਗਮੇ ਹਾਸਲ ਕਰਨ ਲਈ ਭਾਰਤੀ ਮਹਾਰਾਜੇ ਹਰ ਹੀਲਾ ਵਰਤਦੇ ਸਨ। ਉਹਨਾਂ ਦੀ ਇਸੇ ਸਨਕ ਤੇ ਬੇਹੂਦਾ ਹਰਕਤਾਂ ਦਾ ਲਾਭ ਪੋਲੀਟੀਕਲ ਡਿਪਾਰਟਮੈਂਟ ਤੇ ਵਾਇਸਰਾਏ ਲੈਂਦੇ ਸੀ। ਕੁਝ ਮਹਾਰਾਜੇ ਸਰਕਾਰੀ ਤਗਮਿਆਂ ਨੂੰ ਕੀਮਤੀ ਹੀਰੇ ਮੋਤੀਆਂ ਨਾਲ ਜੜਾ ਲੈਂਦੇ ਸੀ। ਸੁਕੇਤ ਦਾ ਰਾਜਾ ਇੱਦਾਂ ਦਾ ਰਾਜਾ ਸੀ ਕਿ ਉਹਦੇ ਕੋਲ ਇੱਕ ਵੀ ਤਗਮਾ ਨਹੀਂ ਸੀ। ਉਹਨੇ ਖੁਦ ਨੂੰ ਸੰਤੁਸ਼ਟ ਕਰਨ ਲਈ ਹੀਰੇ ਜੜਵਾ ਕੇ ਇੱਕ ਛੋਟੀ ਜਿਹੀ ਘੜੀ ਬਣਵਾ ਲਈ, ਜਿਹਨੂੰ ਉਹ ਸੁਨਹਿਰੀ ਕੰਨੀ ਵਾਲੀ ਪੱਗ ਅੱਗੇ ਕਲੰਗੀ ਦੇ ਨਾਲ ਲਾ ਲੈਂਦਾ ਸੀ। ਜੇ ਕੋਈ ਉਹਨੂੰ ਪੱਗ ਉੱਤੇ ਘੜੀ ਲਾਈ ਵੇਖਦਾ, ਉਹ ਮਨ ਹੀ ਮਨ 'ਚ ਹੱਸ ਪੈਂਦਾ, ਪਰ ਰਾਜਾ ਸਾਹਿਬ ਉਹਨੂੰ ਪਾ ਕੇ ਸੰਤੁਸ਼ਟ ਰਹਿੰਦਾ ਸੀ। ਜਦੋਂ ਕਦੇ ਵੀ ਕੋਈ ਉਹਨੂੰ ਮਿਲਦਾ ਤਾਂ ਉਹਦੀ ਲਿਸ਼ਕਾਂ ਮਾਰਦੀ ਹੀਰੇ ਜੜੀ ਘੜੀ ਤੇ ਐਨ ਸਹੀ ਟਾਈਮ ਹੁੰਦਾ ਸੀਗਾ। ਹੁਣ ਇੱਦਾਂ ਦਾ ਹੀ ਇੱਕ ਦਿਲਚਸਪ ਮਾਮਲਾ ਗਵਾਲੀਅਰ ਦੇ ਮਹਾਰਾਜ ਮਾਧਵ ਰਾਓ ਦਾ ਹੈ, ਜਿਸ ਨੂੰ ਆਪਣੇ ਪੁੱਤਰ ਤੇ ਪੁੱਤਰੀ ਦੇ ਨਾਂ ਇੰਗਲੈਂਡ ਦੇ ਬਾਦਸ਼ਾਹ ਤੇ ਮਲਕਾ ਦੇ ਨਾਂ ਤੇ ਰੱਖਣੇ ਪਏ। ਮਹਾਰਾਜਾ ਮਾਧਵ ਰਾਓ ਬੜਾ ਮਖੌਲੀਆ ਬੰਦਾ ਸੀ।
ਹਰ ਸਾਲ ਉਹ 1 ਅਪ੍ਰੈਲ ਨੂੰ, ਯਾਨੀ ਕਿ ਐਪਰਲ ਫੂਲ ਜਿਹੜਾ ਡੇ ਆਉਂਦਾ, ਮੂਰਖ ਦਿਵਸ, ਇਹ ਮਨਾਉਂਦਾ ਹੁੰਦਾ ਸੀ। ਉਹਨੇ ਕੀ ਕਰਿਆ ਪਤੰਦਰ ਨੇ, 100 ਮੀਟਰ ਲੰਬੀ ਚਾਂਦੀ ਦੀ ਨਕਲੀ ਰੇਲਵੇ ਲਾਈਨ ਬਣਵਾ ਲਈ ਤੇ ਇਹਨੂੰ ਮਹਿਲ ਦੇ ਡਾਈਨਿੰਗ ਹਾਲ ਵਿਚਲੇ ਦਾਵਤ ਵਾਲੇ ਮੇਜ਼ ਤੇ ਵਿਛਾ ਲਿਆ। ਔਰ ਉਹ ਮੇਜ਼ ਇੰਨਾ ਵੱਡਾ ਸੀ ਕਿ 200 ਮਹਿਮਾਨ ਇਕੱਠੇ ਬੈਠ ਕੇ ਖਾਣਾ ਖਾ ਸਕਦੇ ਸੀ। ਇਸ ਲਾਈਨ ਤੇ ਚਲਾਉਣ ਲਈ ਚਾਂਦੀ ਦੀ ਇੱਕ ਰੇਲ ਬਣਵਾ ਲਈ ਨੇ, ਜੋ ਨੇੜੇ ਸਥਿਤ ਰਸੋਈ ਤੱਕ ਜਾਂਦੀ ਸੀ। ਉੱਥੋਂ ਖਾਣ ਪੀਣ ਦੀਆਂ ਚੀਜ਼ਾਂ ਤੇ ਦਾਰੂ ਸ਼ਰਾਬ ਲੱਦ ਦਿੱਤੀ ਜਾਂਦੀ ਸੀ ਰੇਲ ਗੱਡੀ ਪਰ। ਮੇਜ਼ ਦੇ ਇੱਕ ਸਿਰੇ ਤੇ ਬੈਠ ਕੇ ਮਹਾਰਾਜਾ ਉਸ ਰੇਲ ਗੱਡੀ ਨੂੰ ਕੰਟਰੋਲ ਕਰਦਾ। ਉਹ ਜਦੋਂ ਵੀ ਚਾਹੁੰਦਾ ਮਹਿਮਾਨਾਂ ਅੱਗੇ ਖਾਣ ਪੀਣ ਦਾ ਸਮਾਨ ਪਰੋਸਣ ਲਈ ਰੇਲ ਹੁੰਦੀ ਜਿਹੜੀ, ਉਹਨੂੰ ਰੋਕ ਦਿੰਦਾ ਸੀ। ਗੱਡੀ ਕਾਫੀ ਸਮਾਂ ਠੀਕ ਢੰਗ ਨਾਲ ਚੱਲਦੀ ਰਹਿੰਦੀ ਸੀ ਤੇ ਮਹਾਰਾਜੇ ਨੂੰ ਇਸ ਰਾਹੀਂ ਆਪਣੇ ਮਹਿਮਾਨਾਂ ਨੂੰ ਖੁਸ਼ ਕਰਨਾ ਚੰਗਾ ਲੱਗਦਾ ਸੀ। ਹੁਣ ਜਦੋਂ ਬਾਦਸ਼ਾਹ ਜਾਰਜ ਪੰਜਵਾਂ ਤੇ ਮਲਕਾ ਮੇਰੀ ਇਹ ਸਰਕਾਰੀ ਦੌਰੇ ਤੇ ਗਵਾਲੀਅਰ ਗਏ ਤਾਂ ਦਾਵਤ ਵੇਲੇ ਮਹਿਮਾਨਾਂ ਦੇ ਕੋਲ ਖਾਣਾ ਤੇ ਸ਼ਰਾਬ ਪਹੁੰਚਾਉਣ ਲਈ ਇਸ ਰੇਲ ਗੱਡੀ ਨੂੰ ਵਰਤਿਆ ਗਿਆ। ਬਦਕਿਸਮਤੀ ਦਾਵਤ ਦੀ ਉਸੇ ਰਾਤ ਨੂੰ ਐਨ ਬਾਦਸ਼ਾਹ ਦੇ ਅੱਗੇ ਜਾ ਕੇ ਰੇਲ ਗੱਡੀ ਲੀਹੋਂ ਲੱਥ ਗਈ। ਉਹਦੇ ਉੱਤੇ ਲੱਦਿਆ ਹੋਇਆ ਖਾਣਾ ਤੇ ਸ਼ਰਾਬ ਬਾਦਸ਼ਾਹ ਦੀ ਗੋਦੀ 'ਚ ਉਲਟ ਗਿਆ, ਜਿਹਨੇ ਸ਼ਾਹੀ ਪੋਸ਼ਾਕ ਪਹਿਨੀ ਹੋਈ ਸੀ ਤੇ ਤਗਮੇ ਸਜਾਏ ਹੋਏ ਸੀ। ਇਹ ਦੁਰਘਟਨਾ ਤੇ ਉਹਨੂੰ ਬੜਾ ਗੁੱਸਾ ਆਇਆ ਬਾਦਸ਼ਾਹ ਨੂੰ। ਉਹਨੂੰ ਆਪਣੀ ਬੇਇੱਜ਼ਤੀ ਸਮਝਿਆ ਉਹਨੇ। ਜਦੋਂ ਮਹਾਰਾਜੇ ਨੇ ਆਪਣੇ ਦੋ ਬੱਚਿਆਂ ਦੇ ਨਾਂ ਬਾਦਸ਼ਾਹ ਤੇ ਮਲਕਾ ਦੇ ਨਾਂ ਤੇ ਰੱਖੇ ਤਾਂ ਜਾ ਕੇ ਉਹਨੂੰ ਮਾਫੀ ਮਿਲੀ। ਮਹਾਰਾਜੇ ਨੇ ਤਾਂ ਬਾਦਸ਼ਾਹ ਤੇ ਮਲਕਾ ਪ੍ਰਤੀ ਬਦਤਮੀਜ਼ੀ ਭਰਿਆ ਵਿਹਾਰ ਕਰਨ ਬਾਰੇ ਸੋਚਿਆ ਤੱਕ ਨਹੀਂ ਸੀ। ਉਹ ਤਾਂ ਰੇਲ ਗੱਡੀ ਰਾਹੀਂ ਉਹਨਾਂ ਦਾ ਮਨ ਪਰਚਾਵਾ ਕਰਨਾ ਚਾਹੁੰਦਾ ਸੀ, ਪਰ ਚੱਕਰਬਾਜ਼ੀ ਉਲਟੀ ਪੈ ਗਈ। ਰੇਲ ਗੱਡੀ 'ਮਾ ਕੋਈ ਫਾਲਟ ਆ ਗਿਆ, ਉਹ ਗੜੰਮ ਦੇ ਕੇ ਰਾਜੇ ਦੀ ਗੋਦੀ 'ਚ ਵੱਜੀ, ਬਾਦਸ਼ਾਹ ਦੇ, ਇੰਗਲੈਂਡ ਦਾ ਬਾਦਸ਼ਾਹ ਸੀ ਜਿਹੜਾ। ਹੁਣ ਉਦੈਪੁਰ ਦੇ ਮਹਾਰਾਜਾ ਫਤਿਹ ਸਿੰਘ, ਇਹਦੇ ਵਰਗੇ ਰਾਜਸਥਾਨ ਦੇ ਕਈ ਹਾਕਮਾਂ ਨੂੰ ਆਪਣੇ ਸਵੈ ਮਾਣ ਲਈ ਬਰਤਾਨਵੀ ਪ੍ਰਧਾਨਤਾ ਵਿਰੁੱਧ ਸੰਘਰਸ਼ ਕਰਨਾ ਪਿਆ। ਮਹਾਰਾਜਾ ਫਤਿਹ ਸਿੰਘ ਬੜਾ ਧਾਰਮਿਕ ਤੇ ਰੂੜੀਵਾਦੀ ਬੰਦਾ ਸੀ, ਜੋ ਆਪਣੀ ਰਾਜਪੂਤੀ ਮਰਿਆਦਾ ਨੂੰ ਕਾਇਮ ਰੱਖਣਾ ਚਾਹੁੰਦਾ ਸੀ। ਇਸੇ ਲਈ ਉਹਨੇ ਕਦੇ ਵੀ ਬਰਤਾਨਵੀ ਹੁਕਮਾਂ ਅੱਗੇ ਗੋਡੇ ਨਹੀਂ ਟੇਕੇ। ਉਹਨੂੰ ਆਪਣੇ ਪੱਖ ਵਿੱਚ ਕਰਨ ਲਈ ਇੰਗਲੈਂਡ ਦੇ ਬਾਦਸ਼ਾਹ ਨੇ GCSI, Great Commander of the Star of India ਖਿਤਾਬ ਪ੍ਰਦਾਨ ਕੀਤਾ। ਇਹ ਭਾਰਤੀ ਮਹਾਰਾਜਾ ਨੂੰ ਦਿੱਤਾ ਜਾਣ ਵਾਲਾ ਸਭ ਤੋਂ ਵੱਡਾ ਸਨਮਾਨ ਸੀ। ਜਦੋਂ ਬ੍ਰਿਟਿਸ਼ ਰੈਜ਼ੀਡੈਂਟ ਇਹ ਸਨਮਾਨ ਲੈ ਕੇ ਉਹਦੇ ਕੋਲ ਪਹੁੰਚਿਆ ਤਾਂ ਇਸ ਖਿਤਾਬ ਵਿੱਚ ਇੱਕ ਸੁਨਹਿਰੀ ਧਾਗੇ ਦੀ ਕਢਾਈ ਵਾਲਾ ਪਟਕਾ ਤੇ ਜਵਾਹਰਾਤ ਜੜਿਆ ਸਿਤਾਰਾ ਸੀ, ਸਟਾਰ। ਤਾਂ ਮਹਾਰਾਜੇ ਨੇ ਉਹਨੂੰ ਕਿਹਾ ਕਿ ਬਾਦਸ਼ਾਹ ਨੇ ਜੋ ਖਿਤਾਬ ਮੈਨੂੰ ਦਿੱਤਾ ਏ, ਉਹ ਉਹਦੇ ਚਪੜਾਸੀਆਂ ਦੇ ਪਟਕੇ ਨਾਲ ਮਿਲਦਾ ਜੁਲਦਾ, ਇਸ ਲਈ ਉਹ ਖੁਸ਼ ਨਹੀਂ ਹੋ ਸਕਦਾ ਕਿ ਬਾਦਸ਼ਾਹ ਉਹਨੂੰ ਚਪੜਾਸੀ ਵਾਂਗ ਸਮਝੇ।
ਪਰ ਆਪਣੇ ਪੁੱਤਰ ਭੋਪਾਲ ਸਿੰਘ ਦੇ ਸਮਝਾਉਣ ਤੇ ਮਹਾਰਾਜੇ ਨੇ ਉਹ ਸਨਮਾਨ ਸਵੀਕਾਰ ਕਰ ਲਿਆ। ਬਾਅਦ ਵਿੱਚ ਉਹਨੇ ਉਹ ਪਟਕਾ ਤੇ ਸਿਤਾਰਾ ਆਪਣੇ ਮਨਪਸੰਦ ਘੋੜੇ ਦੀ ਧੌਣ ਦੇ ਦੁਆਲੇ ਬੰਨ੍ਹਤਾ ਸੀ। ਐਂ ਅਣਖੀ ਹੁੰਦੇ ਸੀ ਬੰਦੇ ਵਿੱਚ। ਜਰਮਨੀ ਦਾਸ ਹੈ ਜਿਹੜਾ, ਇਹ ਕਹਿੰਦਾ ਜਦੋਂ ਵੀ ਮਹਾਰਾਜਿਆਂ ਵੱਲੋਂ ਮੈਨੂੰ ਲੰਡਨ ਕਿਤੇ ਸਿਆਸੀ ਕੰਮ ਲਈ ਭੇਜਿਆ ਜਾਂਦਾ ਸੀ ਤਾਂ ਮੇਰਾ ਬਹੁਤਾ ਸਮਾਂ ਇੰਡੀਆ ਆਫਿਸ ਵਿੱਚ ਜਾਂ ਸਰ ਕਲਾਈਵ ਵਿਗਰਮ ਦੇ ਦਫ਼ਤਰ ਵਿੱਚ ਖਰਚ ਹੋ ਜਾਂਦਾ ਸੀ। ਮੇਰਾ ਕੰਮ ਹੁੰਦਾ ਸੀ ਕਿ ਮੈਂ ਐਸਕੌਟ ਵਿਖੇ ਹੋ ਰਹੀਆਂ ਘੋੜਿਆਂ ਦੀਆਂ ਦੌੜਾਂ ਦੇਖਣ ਲਈ ਰਾਇਲ ਬਾਕਸ ਵਿੱਚ ਬੈਠਣ ਜਾਂ ਰਾਇਲ ਇਨਕਲੋਜ਼ਰ 'ਚ ਬੈਠ ਕੇ ਵਿੰਬਲਡਨ ਦੀ ਵਰਲਡ ਟੈਨਿਸ ਚੈਂਪੀਅਨਸ਼ਿਪ ਦੇਖਣ ਲਈ ਫਲਾਣੇ ਫਲਾਣੇ ਮਹਾਰਾਜੇ ਨੂੰ ਬਾਦਸ਼ਾਹ ਵੱਲੋਂ ਸੱਦਾ ਪੱਤਰ ਭਿਜਵਾਉਣ ਲਈ ਯਤਨ ਕਰਾਂ। ਇਹ ਗੱਲ ਸਾਰੇ ਜਾਣਦੇ ਨੇ ਕਿ ਐਸਕੌਟ ਦੀ ਦੌੜ ਬੜੀ ਦਿਲਚਸਪ ਹੁੰਦੀ ਹੈ ਤੇ ਇਹਨੂੰ ਦੇਖਣ ਜਾਣਾ ਇੱਕ ਫੈਸ਼ਨ ਬਣ ਗਿਆ। ਜਿਸ ਕਿਸੇ ਨੂੰ ਰਾਇਲ ਬਾਕਸ ਵਿੱਚ ਬੈਠਣ ਲਈ ਸੱਦਾ ਪੱਤਰ ਭੇਜਿਆ ਜਾਂਦਾ, ਉਹਨੂੰ ਸ਼ਾਹੀ ਜੋੜੇ ਨਾਲ ਬੈਠ ਕੇ ਦੁਪਹਿਰ ਦਾ ਖਾਣਾ ਖਾਣ ਦਾ ਮਾਣ ਪ੍ਰਾਪਤ ਹੁੰਦਾ ਸੀ। ਮਹਾਰਾਜਿਆਂ ਲਈ ਇਹ ਬੜੇ ਮਾਣ ਦੀ ਗੱਲ ਸੀ ਤੇ ਸੱਦਾ ਪੱਤਰ ਹਾਸਲ ਕਰਨ ਲਈ ਇਹ ਜੀ ਤੋੜ ਕੋਸ਼ਿਸ਼ਾਂ ਕਰਦੇ ਰਹਿੰਦੇ ਸੀ। ਸਰ ਕਲਾਈਵ ਵਿਗਰਮ ਉਹ ਕਹਿੰਦਾ ਮੇਰੀ ਗੱਲ ਮੰਨ ਕੇ ਫਿਰ ਮਹਾਰਾਜਾ ਨੂੰ ਸੱਦਾ ਪੱਤਰ ਭੇਜ ਦਿੰਦਾ ਸੀ। ਇਹ ਤੋਂ ਇਲਾਵਾ ਕਹਿੰਦਾ ਮੇਰਾ ਹੋਰ ਵੱਧ ਸਮਾਂ ਸਰ ਕਲਾਈਵ ਵਿਗਰਮ ਤੇ ਲਾਰਡ ਚੈਂਬਰਲੇਨ ਨੂੰ ਬਕਿੰਘਮ ਪੈਲਸ ਵਿੱਚ ਹੋ ਰਹੀਆਂ ਦਾਵਤਾਂ ਤੇ ਸਮਾਰੋਹਾਂ ਲਈ ਮਹਾਰਾਜਿਆਂ ਨੂੰ ਸੱਦੇ ਪੱਤਰ ਭੇਜਣ ਲਈ ਬੇਨਤੀਆਂ ਕਰਨ ਉੱਤੇ ਬਤੀਤ ਹੋ ਜਾਂਦਾ ਸੀ। ਅਜਿਹੇ ਕਹਿੰਦਾ ਪ੍ਰੋਗਰਾਮਾਂ ਲਈ ਇਹ ਮਹਾਰਾਜੇ ਪ੍ਰੋਟੋਕੋਲ ਅਨੁਸਾਰ ਅਧਿਕਾਰੀ ਨਹੀਂ ਸਨ ਹੁੰਦੇ। ਬਾਦਸ਼ਾਹ ਦੀ ਸਿਲਵਰ ਜੁਬਲੀ ਜਾਂ ਹੋਰ ਇਹੋ ਜਿਹੇ ਮੌਕਿਆਂ 'ਤੇ ਮਹਾਰਾਜਿਆਂ ਨੂੰ ਸਰਕਾਰੀ ਤੌਰ 'ਤੇ ਬਕਿੰਘਮ ਪੈਲਸ ਵਿੱਚ ਖਾਣੇ ਉੱਤੇ ਸੱਦਿਆ ਜਾਂਦਾ ਸੀ। ਇੰਗਲੈਂਡ ਦੇ ਪ੍ਰਧਾਨ ਮੰਤਰੀ ਨਾਲ ਭੋਜਨ ਕਰਨਾ ਵੀ ਕਹਿੰਦਾ ਮਾਣ ਵਾਲੀ ਗੱਲ ਸਮਝੀ ਜਾਂਦੀ ਸੀ ਤੇ ਰਾਜੇ ਇਸ ਲਈ ਵੀ ਲਲਚਾਉਂਦੇ ਰਹਿੰਦੇ ਸੀ। ਇੱਕ ਵਾਰੀ ਜਦੋਂ ਇੰਗਲੈਂਡ ਦੇ ਪ੍ਰਧਾਨ ਮੰਤਰੀ ਮਿਸਟਰ ਰਾਮਸੇ ਮੈਕਡੋਨਲਡ ਨੇ ਮੈਨੂੰ 10 ਡਾਊਨਿੰਗ ਸਟਰੀਟ ਵਿਖੇ ਨਿੱਜੀ ਤੌਰ 'ਤੇ ਖਾਣੇ ਲਈ ਬੁਲਾਇਆ ਤਾਂ ਸਾਰੇ ਮਹਾਰਾਜੇ ਬੜੇ ਹੈਰਾਨ ਹੋਏ। ਇਹ ਮਾਣ ਮਿਲਣ 'ਤੇ ਮਹਾਰਾਜਾ ਕਪੂਰਥਲਾ ਤੇ ਹੋਰ ਮਹਾਰਾਜਿਆਂ ਨੇ ਮੈਨੂੰ ਵਧਾਈ ਦੀਆਂ ਤਾਰਾਂ ਭੇਜੀਆਂ। ਪਰ ਜੋ ਮਰਜ਼ੀ ਕਹਿ ਲਈਏ, ਇਹ ਰਾਜੇ ਮਹਾਰਾਜਿਆਂ ਦੀ ਹੈ ਤਾਂ ਗੁਲਾਮੀ ਦੀ ਨਿਸ਼ਾਨੀ ਸੀਗੀ, ਪਰ ਕਈ ਅੜ ਵੀ ਜਾਂਦੇ ਸੀਗੇ। ਰਾਜਸਥਾਨ ਵਰਗੇ ਰਾਜੇ ਜਿਹੜੇ ਰਾਜਪੂਤ ਸੀਗੇ, ਉਹ ਕਹਿ ਦਈਏ ਵੀ ਖਿਤਾਬ ਹੀ ਠੁਕਰਾਉਂਦੇ ਸੀਗੇ, ਠੋਕਰਾਂ ਮਾਰਦੇ ਸੀ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ ਰਾਜੇ ਮਹਾਰਾਜਿਆਂ ਦੇ ਬਾਰੇ, ਉਹਨਾਂ ਦੇ ਖਿਤਾਬਾਂ ਦੇ ਬਾਰੇ, ਕਿਵੇਂ ਤਰਲੋ ਮੱਛੀ ਹੁੰਦੇ ਸੀਗੇ ਖਿਤਾਬ ਲੈਣ ਲਈ ਇੱਕ ਦੂਜੇ ਦੇ ਮੂਹਰੇ ਆਪਾਂ ਨੂੰ ਆਪਣੇ ਆਪ ਨੂੰ ਗੁਲਾਮ ਕਰਵਾ ਕੇ। ਸੋ ਇਹ ਸੀਗੀ ਜਾਣਕਾਰੀ। ਸੋ ਮਿਲਦੇ ਹਾਂ ਦੋਸਤੋ ਅਗਲੀ ਜਾਣਕਾਰੀ ਨਾਲ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।